ਪੈਣ ਬਹਿ ਜਾ ਤੁਹਾਡੀ ਗੱਡੀ ਚ ਜਨਾਨੀਆਂ ਦੀ ਬਜ਼ੁਰਗ ਔਰਤ ਨਾਲ ਕਰ ਗਈਆਂ ਵੱਡਾ ਕਾਂਡ ਫਿਰ ਚਲਦੀ ਕਾਰ ਚੋ ਦੇ ਦਿੱਤਾ ਤਕਾ ਅੱਜ ਸਵੇਰੇ ਮੈਂ ਮਾਤਾ ਚਕਰੀਸ਼ਵਰੀ ਦੇਵੀ ਦੇ ਹੱਤਾਲ ਵਿੱਚ ਥਰੈਪੀ ਕਰੌਣ ਲਈ ਛੀਦ ਗੰਜ ਗੁਰਦੁਆਰੇ ਕੋਲ ਪਹੁੰਚੀ ਸੀ। ਇੰਨੇ ਵਿੱਚ ਇੱਕ ਗੱਡੀ ਆਈ ਜਿਸ ਵਿੱਚ ਦੋ ਔਰਤਾਂ ਤੇ ਇੱਕ ਲੜਕਾ ਬਟਾਈਵ ਕਰ ਰਹੇ ਸੀ। ਉਹ ਪਹਿਲੇ ਵਾਲੀ ਲੜਕੀ ਨੇ ਜਨਾਨੀ ਮੈਨੂੰ ਕਹਿਣ ਲੱਗੀ ਕਿ ਯਾਦਾ ਪੈਣਾ ਅਸੀਂ ਤੈਨੂੰ ਜਾਣਦੇ ਹਾਂ ਅਸੀਂ ਵੀ ਉੱਥੇ ਹੀ ਜਾਣਾ ਹੈ ਸਾਡੇ ਨਾਲ ਚੱਲ। ਇੱਕ ਦੋ ਵਾਰ ਇਨਕਾਰ ਕਰਨ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਬੈਠ ਗਈ। ਗੁਰਦੁਆਰਾ ਜੋਤੀਸ਼ ਗੁਰੂ ਸਾਹਿਬ ਤੱਕ ਉਹ ਮੇਰੇ ਨਾਲ ਗੱਲਾਂ ਕਰਦੇ ਗਏ ਜਾਂ ਲੰਘ ਕੇ ਉਹਨਾਂ ਨੇ ਜਿਹੜੀ ਤੀਜੀ ਜਨਾਨੀ ਸੀ ਉਹਦਾ ਕੱਚਾ ਹੋਣ ਲੱਗ ਗਿਆ ਤੇ ਉਲਟੀ ਕਰਨਾ ਚਾਹੁੰਦੀ ਸੀ ਕਹਿੰਦੀ ਕਿ ਧੱਕੀ ਖੋਲ ਦੇ ਤੇ ਮੇਰੇ ਨਾਲ ਉਹ ਖੈਂਦੀ ਅਰ ਕੰਨ ਨਾਲ ਖੈਂਦੀ ਰਹੀਆਂ ਦੋਨੇ ਜਿਹੜੀਆਂ ਜਦੋਂ ਉਹਨੂੰ ਧੱਕੀ ਖੋਲੀ ਉਹਨਾਂ ਨੇ ਮੈਨੂੰ ਇੱਕਦਮ ਧੱਕਾ ਮਾਰ ਕੇ ਥੱਲੇ ਸਿਰ ਤੇ ਤੇ ਆਪ ਗੱਡੀਓ ਤੇਜ਼ ਭਜਾ ਕੇ ਲੈ ਗਏ ਜਦੋਂ ਮੈਂ ਦੇਖਿਆ ਤਾਂ ਮੇਰੀ ਇੱਕ ਵਾਲੀ ਕੰਨ ਵਿੱਚ ਹੈ ਵੀ ਸੀ ਮੇਰੀ ਪੁਲਸ ਤੇ ਪ੍ਰਸ਼ਾਸਨ ਨੂੰ ਵੀ ਦਿੰਦੀ ਹੈ ਕਿ ਮੇਰੀ ਵਾਲੀ ਲਵਾ ਕੇ ਦਿੱਤੀ ਜਾਵੇ ਅੱਜ ਸਵੇਰੇ ਮੈਂ ਮਾਤਾ ਚਕਰੇਸ਼ਕ੍ਰਿਤੀ ਦੇਵੀ ਦੇ ਹੱਥਾਂ ਵਿੱਚ ਥੈਰੇਪੀ ਕਰਾਉਣ ਲਈ ਛੀਦ ਗੰਜ ਗੁਰਦੁਆਰੇ ਕੋਲ ਪਹੁੰਚਾਤੀ ਗਈ ਸੀ ਇਹਨੇ ਵਿੱਚ ਇੱਕ ਗੱਡੀ ਆਈ ਜਿਸ ਵਿੱਚ ਦੋ ਆਰਤਾ ਤੇ ਇੱਕ ਲੜਕਾ ਬਟਾਈਵ ਕਰ ਰਹੇ ਸੀ ਪਹਿਲੇ ਵਾਲੀ ਲੜਕੀ ਮੁੰਜਾਨੀ ਮੈਨੂੰ ਕਹਿੰਦੇ ਕਿ ਅੱਜ ਆਪਾਂ ਅੜਾ ਸੀ ਤੈਨੂੰ ਜਾਣਦੇ ਆ ਅਸੀਂ ਵੀ ਉੱਥੇ ਹੀ ਜਾਣਾ ਹੈ ਸਾਡੇ ਨਾਲ ਚੱਲੋ ਇੱਕ ਦੋ ਵਾਰ ਇਨਕਾਰ ਕਰਨ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਬੈਠ ਕੇ ਗੁਰਦੁਆਰਾ ਜੋਤੀਸਰ ਸਾਹਿਬ ਤੱਕ ਉਹ ਮੇਰੇ ਨਾਲ ਗੱਲਾਂ ਕਰਦੇ ਗਏ ਜਾਂ ਲੰਘ ਕੇ ਉਹਨਾਂ ਨੇ ਜਿਹੜੀ ਤੀਜੀ ਜਨਾਨੀ ਸੀ ਉਹਦਾ ਜੀਕਾ ਹੋਣ ਲੱਗ ਗਿਆ ਤੇ ਉਲਟੀ ਕਰਨਾ ਚਾਹੁੰਦੀ ਸੀ ਕਹਿੰਦੇ ਕਿ ਧੱਕੀ ਖੋਲ ਦੇ ਤੇ ਮੇਰੇ ਨਾਲ ਉਹ ਖੈਂਦੇਰ ਕੰਨ ਨਾਲ ਖੈਂਦੇ ਰਹੀਆਂ ਦੋਨੇ ਜਿਹੜੀਆਂ ਜਦੋਂ ਉਹਨੂੰ ਧੱਕੀ ਖੋਲੀ ਉਹਨਾਂ ਨੇ ਵੀ ਨਿੱਕ ਜੰਮ ਧੱਕਾ ਮਾਰ ਕੇ ਥੱਲੇ ਸਿਰਤਾ ਤੇ ਆਪ ਗੱਡਿਓ ਤੇਜ਼ ਭਜਾ ਕੇ ਲੈ ਗਿਆ ਜਦੋਂ ਮੈਂ ਦੇਖਿਆ ਤਾਂ ਮੇਰੀ ਇਕ ਵਾਲੀ ਕੰਨ ਵਿੱਚ ਹੈ ਵੀ ਸੀ ਮੇਰੀ ਪੁਲਸ ਤੇ ਪ੍ਰਸ਼ਾਸਨ ਨੂੰ ਵੀ ਹੁੰਦੀ ਹੈ ਕਿ ਮੇਰੀ ਵਾਲੀ ਰਵਾ ਕੇ ਦਿੱਤੀ ਜਾਵੇ ਅੱਜ ਸਵੇਰੇ ਮੈਂ ਮਾਤਾ ਚਕਰੀਸ਼ਵਰੀ ਦੇਵੀ ਦੇ ਹੱਥ ਹੱਲ ਵਿੱਚ ਥੈਰੇਪੀ ਕਰਾਉਣ ਲਈ ਛੀਦਗੰਜ ਗੁਰਦੁਆਰੇ ਕੋਲ ਪਹੁੰਚਾ ਕੇ ਕੜੀ ਸੀ। ਇੰਨੇ ਵਿੱਚ ਇੱਕ ਗੱਡੀ ਆਈ ਜਿਸ ਵਿੱਚ ਦੋ ਔਰਤਾਂ ਤੇ ਇੱਕ ਲੜਕਾ ਬਟਾਈਵ ਕਰ ਰਹੇ ਸੀ। ਉਹ ਪਹਿਲੇ ਵਾਲੀ ਲੜਕੀ ਮੁੰਜਾਨੀ ਮੈਨੂੰ ਕਹਿੰਦੇ ਕਿ ਕਿ ਆਜਾ ਭੈੜਾ ਅਸੀਂ ਤੈਨੂੰ ਜਾਣਦੇ ਹਾਂ ਅਸੀਂ ਵੀ ਉੱਥੇ ਹੀ ਜਾਣਾ ਹੈ ਸਾਡੇ ਨਾਲ ਚੱਲੋ। ਇੱਕ ਦੋ ਵਾਰ ਇਨਕਾਰ ਕਰਨ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਬੈਠ ਕੇ ਗੁਰਦੁਆਰਾ ਜੋਤੀਸ਼ ਕੋਲ ਸਾਹ ਤੱਕ ਉਹ ਮੇਰੇ ਨਾਲ ਗੱਲਾਂ ਕਰਦੇ ਗਏ ਲੰਘ ਕੇ ਉਹਨਾਂ ਨੇ ਜਿਹੜੀ ਤੀਜੀ ਜਨਾਨੀ ਸੀ ਉਹਦੇ ਕਚਾਹਣ ਲੱਗ ਗਿਆ ਤੇ ਉਲਟੀ ਕਰਨਾ ਚਾਹੁੰਦੀ ਸੀ ਕਹਿੰਦੇ ਕਿ ਤੱਕੀ ਖੋਲਦੇ ਤੇ ਮੇਰੇ ਨਾਲ ਉਹ ਖੈਂਦੇਰ ਕੰਨ ਨਾਲ ਖੈਂਦੇ ਰਹੀਆਂ ਦੋਨੇ ਜਿਹੜੀਆਂ ਜਦੋਂ ਉਹਨੂੰ ਤੱਕੀ ਖੋਲੀ ਉਹਨਾਂ ਨੇ ਵੀ ਨਿੱਕ đem ਧੱਕਾ ਮਾਰ ਕੇ ਥੱਲੇ ਸਿਰਤਾ ਤੇ ਆਪ ਗੱਡਿਓ ਤੇਜ਼ ਭਜਾ ਕੇ ਲੈ ਗਏ ਜਦੋਂ ਮੈਂ ਦੇਖਿਆ ਤਾਂ ਮੇਰੀ ਇਕ ਵਾਲੀ ਕੰਨ ਵਿੱਚ ਹੈ ਵੀ ਸੀ ਮੇਰੀ ਪੁਲਸ ਤੇ ਪ੍ਰਸ਼ਾਸਨ ਨੂੰ ਵੀ ਦਿੱਤੀ ਹੈ ਕਿ ਮੇਰੀ ਵਾਲੀ ਲਵਾ ਕੇ ਦਿੱਤੀ ਜਾਵੇ ਅੱਜ ਸਵੇਰੇ ਮੈਂ ਮਾਤਾ ਚਕਰੇਸ਼ਵਰੀ ਦੇਵੀ ਦੇ ਹੱਥਾਲ ਵਿੱਚ ਥੈਰੇਪੀ ਕਰਾਉਣ ਲਈ ਛੀਦ ਗੰਜ ਗੁਰਦੁਆਰੇ ਕੋਲ ਪਹੁੰਚ ਆ ਤੇ ਖੜੀ ਸੀ ਐਨੇ ਵਿੱਚ ਇੱਕ ਗੱਡੀ ਆਈ ਜਿਸ ਵਿੱਚ ਦੋ ਔਰਤਾਂ ਤੇ ਇੱਕ ਲੜਕਾ ਬਟਾਈਵ ਕਰ ਰਹੇ ਸੀ ਉਹ ਪਹਿਲੇ ਵਾਲੀ ਲੜਕੀ ਮੁੰਜਾਨੀ ਮੈਨੂੰ ਕਹਿੰਦੇ ਕਿ ਕੀ ਕੀ ਆ ਜਾਪਾ ਹੈ ਅਸੀਂ ਤੈਨੂੰ ਜਾਣਦੇ ਹਾਂ ਅਸੀਂ ਵੀ ਉੱਥੇ ਹੀ ਜਾਣਾ ਹੈ ਸਾਡੇ ਨਾਲ ਚੱਲੋ ਇੱਕ ਦੋ ਵਾਰ ਇਨਕਾਰ ਕਰਨ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਬੈਠ ਕੇ ਗੁਰਦੁਆਰਾ ਜੋਤੀਸਰ ਸਾਹਿਬ ਦਾ ਕੋਲ ਮੇਰੇ ਨਾਲ ਗੱਲਾਂ ਕਰਦੇ ਗਏ ਜਾਂ ਲੰਘ ਕੇ ਉਹਨਾਂ ਨੇ ਜਿਹੜੀ ਤੀਜੀ ਜਨਾਨੀ ਸੀ ਉਹਦਾ ਜੀਕਾ ਚਾਹਣ ਲੱਗ ਗਿਆ ਤੇ ਉਲਟੀ ਕਰਨਾ ਚਾਹੁੰਦੀ ਸੀ ਕਹਿੰਦੇ ਕਿ ਧੱਕੀ ਖੋਲ ਦੇ ਤੇ ਮੇਰੇ ਨਾਲ ਉਹ ਖੈਂਦੀਰ ਕੰਨ ਨਾਲ ਖੈਂਦੀ ਰਹੀਆਂ ਦੋਨੇ ਜਿਹੜੀਆਂ ਜਦੋਂ ਉਹਨੂੰ ਧੱਕੀ ਖੋਲੀ ਉਹਨਾਂ ਨੇ ਮੈਨੂੰ ਇੱਕਦਮ ਧੱਕਾ ਮਾਰ ਕੇ ਥੱਲੇ ਸਿਰਤਾ ਤੇ ਆਪ ਗੱਡੀਓ ਤੇਜ਼ ਭਜਾ ਕੇ ਲੈ ਗਏ ਜਦੋਂ ਮੈਂ ਦੇਖਿਆ ਤਾਂ ਮੇਰੀ ਇੱਕ ਵਾਲੀ ਕੰਨ ਵਿੱਚ ਹੈ ਵੀ ਸੀ ਮੇਰੀ Polres ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮੇਰੀ ਵਾਲੀ ਲਵਾ ਕੇ ਦਿੱਤੀ ਜਾਵੇ